Welcome ਹੈ ਜੀ ਤੁਹਾਡਾ। ਪਹਿਲਾਂ dal ਆ ਗਈ ਏ, welcome ਪਤਾ ਨਹੀਂ ਕਿੱਥੇ ਚਲਾ ਗਿਆ। Welcome in my kitchen. ਇਹ ਦਿਖਾਓ ਜੀ, ਇਹ ਦੇਸੀ ਮਾਂਹ ਨੇ, ਇਹ ਅੱਜ ਕੱਲ੍ਹ ਬਹੁਤ ਔਖੇ ਮਿਲਦੇ ਨੇ। ਮੈਂ ਅੰਮ੍ਰਿਤਸਰੋਂ ਆਪਣੇ ਭਰਾ ਕੋਲੋਂ ਮੰਗਾਏ ਤੇ ਇਹ ਬਹੁਤ ਹੀ ਇਹਨਾਂ ਦੀ ਸੀਰੀ ਜਿਹੜੀ ਹੈ ਉਹ ਬਹੁਤ ਵਧੀਆ ਹੁੰਦੀ ਹੈ। ਸੀਰੀ ਹੁੰਦੀ ਹੈ, ਇਹਦਾ ਗਲਣਾ, ਮਿਕਸ ਹੋਣਾ, ਇਹਦਾ ਸਵਾਦ। ਤੇ ਅੱਜ ਇੱਕ ਕੌਲੀ ਮਾਂਹ ਦੀ dal ਧੋ ਕੇ ਮੈਂ ਜਿਹੜੀ ਹੈ ਇਹ ਪਾ ਦਿੱਤੀ ਇਹਦੇ ਵਿੱਚ। ਤੇ dal ਜਿਹੜੀ ਬਣਾਉਣੀ ਹੈ ਨਾ, ਉਹ ਅੱਜ ਮੈਂ ਬੜੀ ਕਮਾਲ ਦੀ ਬਣਾਉਣੀ ਹੈ, ਬਿਨਾਂ ਤੜਕੇ ਵਾਲੀ। ਬਿਨਾਂ ਤੜਕੇ ਵਾਲੀ dal ਬਣਾਉਣੀ ਹੋਵੇ ਨਾ, ਤਾਂ ਦੇਖੋ ਜੀ ਅਸੀਂ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਪਾਵਾਂਗੀ ਲਸਣ, ਥੋਮ। ਥੋਮ ਤੁਸੀਂ ਆਪਣੇ ਅਵਸ਼ਕਤਾ ਨਾਲ ਪਾ ਸਕਦੇ ਹੋ। ਅਵਸ਼ਕਤਾ ਕੀ ਹੁੰਦੀ ਹੈ? ਆਵਸ਼ਕਤਾ, ਮੈਂ ਹਿੰਦੀ ਬੋਲਣ ਲੱਗ ਗਈ ਹਾਂ, ਕੋਈ ਗੱਲ ਨਹੀਂ। ਅਦਰਕ ਪਾ ਲਈਏ ਲੋੜ ਅਨੁਸਾਰ, ਤੇ ਹਰੀਆਂ ਮਿਰਚਾਂ ਪਾਈਆਂ ਨੇ। ਤੇ ਫਿਰ ਅਸੀਂ ਪਾਵਾਂਗੇ ਇਹਦੇ ਵਿੱਚ ਪਿਆਜ਼। ਪਿਆਜ਼ ਜਿਹੜਾ ਉਹ ਵੀ ਵਿੱਚ ਹੀ ਪਾ ਦੇਣਾ। ਇਹ dal ਬਿਨਾਂ ਤੜਕੇ ਵਾਲੀ ਗਹਿ ਗਹਿ ਕੇ ਰਿੱਝੇਗੀ। ਤੇ ਟਮਾਟਰ ਵੀ ਜਿਹੜੇ ਹੈ ਉਹ ਦੋ ਵਿੱਚ ਪਾ ਦਿੱਤੇ ਨੇ। ਮੇਰੇ ਹਿਸਾਬ ਨਾਲ ਅਜੇ ਲਸਣ ਘੱਟ ਹੈ, ਲਸਣ ਥੋੜ੍ਹਾ ਜਿਹਾ ਮੈਂ ਹੋਰ ਪਾਵਾਂਗੀ। ਜਦੋਂ ਮੈਂ ਇਹਨੂੰ ਐਂ ਚੱਕ ਕੇ ਪਾਉਣ ਲੱਗੀ ਹਾਂ ਨਾ, ਤਾਂ ਮੈਨੂੰ ਲੱਗਾ ਕਿ ਵੀ ਲਸਣ ਥੋੜ੍ਹਾ ਪਾ ਰਹੇ ਹਾਂ। Dal ਦੀ ਖਾਸੀਅਤ ਇਹ ਵੇ ਵੀ ਇਹਦੇ ਵਿੱਚ ਨਾ ਅਸੀਂ ਹਲਦੀ ਨਹੀਂ ਪਾਉਂਦੇ। ਹਲਦੀ ਜਿਹੜੀ ਹੈ ਉਹ ਇਸ dal ਵਿੱਚ ਜਿਹੜੀ ਹੈ ਕਾਲੀ ਵਾਲੀ ਵਿੱਚ ਖਾਸ ਕਰਕੇ ਨਹੀਂ। ਪੰਜਾਬ ਦੀ ਮਸ਼ਹੂਰ dal ਹੈ, ਮਾਂਹ ਦੀ, ਮੱਖਣੀ ਵਾਲੀ, ਤੜਕੇ ਵਾਲੀ, ਕਈ ਚੀਜ਼ ਇਹਨੂੰ ਬੋਲਦੇ ਨੇ। ਨਮਕ ਇਹਦੇ ਵਿੱਚ ਵਾਹਵਾ ਸਾਰਾ ਪੈਂਦਾ ਵੇ ਤੇ ਨਮਕ ਤੋਂ ਇਲਾਵਾ ਹੋਰ ਕੁਛ ਨਹੀਂ ਪੈਂਦਾ। ਲਾਸਟ ਵਿੱਚ ਜਦੋਂ ਰਿੱਝ ਜਾਏਗੀ, ਫਿਰ ਮੈਂ ਇਹਦੇ ਵਿੱਚ ਮਿਰਚਾਂ ਦਾ ਤੜਕਾ ਜਿਹੜਾ ਉਹ ਜ਼ਰੂਰ ਦਿਆਂਗੀ, ਲਾਲ ਮਿਰਚ ਦਾ। ਪਾਣੀ ਕਦੇ ਵੀ ਇਹਦੇ ਵਿੱਚ ਠੰਡਾ ਨਹੀਂ ਪਾਉਣਾ, ਗਲਦੇ ਜਿਹੜੇ ਹੈ ਮਾਂਹ ਜਿਹੜੇ ਹੈ ਫਿਰ ਚੰਗੀ ਤਰ੍ਹਾਂ ਨਹੀਂ ਹੈਗੇ ਜੇ ਪਾਣੀ ਠੰਡਾ ਪਾ ਦਿੱਤਾ ਜਾਵੇ। ਸਾਰਾ ਕੁਝ ਪਾ ਕੇ, ਇਹ ਪਾਣੀ ਜਿੰਨਾ ਅਸੀਂ ਪਾਇਆ ਨਾ, ਇਹ ਸਫੀਸ਼ੀਐਂਟ ਨਹੀਂ ਹੈਗਾ ਇਸ dal ਵਾਸਤੇ। ਲੇਕਿਨ ਇਸ dal ਨੂੰ ਰਿੰਨ੍ਹਣ ਦਾ ਇੱਕ ਬਹੁਤ ਅੱਛਾ ਤਰੀਕਾ ਇਹ ਵੇ ਕਿ ਇਹਨੂੰ ਆਪਾਂ ਜਿਹੜਾ ਹੈ ਨਾ ਪਾਣੀ ਥੋੜ੍ਹਾ ਪਾ ਕੇ ਤੇ ਇਹਨੂੰ ਰਿੰਨੀਏ, ਤੇ ਫਿਰ ਜਦੋਂ ਪਾਣੀ ਜਦੋਂ ਪਤਾ ਕਦੋਂ ਪਾਵਾਂਗੇ, ਇਹਨੂੰ ਅਸੀਂ ਬੰਦ ਕਰ ਦਿੱਤਾ ਕੁੱਕਰ ਨੂੰ, ਤੇ ਮੈਂ ਇਹਨੂੰ ਇੱਕ ਵਾਰੀ ਵਿਸਲ ਆ ਜਾਏਗੀ ਤਾਂ ਇਹਨੂੰ ਅਸੀਂ ਆਹਿਸਤਾ ਕਰ ਦਾਂਗੇ। ਆਹਿਸਤਾ ਕਰਕੇ ਫਿਰ ਇਸ ਨੂੰ ਡੇਢ ਘੰਟਾ ਇੱਦਾਂ ਹੀ ਰਿੰਨਾਂਗੇ, ਡੇਢ ਘੰਟਾ। ਵੈਸੇ ਜ਼ਿਆਦਾ ਵੀ ਰਿੰਨ ਸਕਦੇ ਹੋ ਜੇਕਰ ਜੇ ਤੁਸੀਂ ਚਾਹੋ ਤੇ, ਪਰ ਡੇਢ ਘੰਟਾ ਤਾਂ ਆਪਾਂ ਘੱਟੋ ਘੱਟ ਜਿਹੜਾ ਇਹਨੂੰ ਰਿੰਨ ਲਈਏ। ਤੇ ਫਿਰ ਇੱਕ ਛੋਟਾ ਜਿਹਾ ਤੜਕਾ ਦਾਂਗੀ, ਹੋਰ ਇਹਦੇ 'ਚ ਕੁਝ ਨਹੀਂ ਪਾਉਣਾ। Dal ਬਣੇਗੀ ਬਾ ਕਮਾਲ, ਤੇ ਨਾਲ ਪਕਾਓ ਮੱਕੀ ਦੀ ਰੋਟੀ ਤੇ ਮਜ਼ਾ ਆ ਜਾਏਗਾ।
ਲਓ ਜੀ, ਇੱਕ ਗੱਲ ਜਿਹੜੀ ਭੁੱਲ ਗਈ, ਉਹ ਜੇ ਘੀ। ਇਹਦੇ ਵਿੱਚ ਹੀ ਨਾ ਘੀ ਪਾ ਕੇ ਰਿੰਨੋਗੇ ਤੇ ਫੇਰ ਬਣੇਗੀ ਵਧੀਆ dal। ਤੜਕਾ ਜਿਹੜਾ ਉਹ ਅਸੀਂ ਬਾਅਦ ਵਿੱਚ ਦਿਆਂਗੇ ਛੋਟਾ ਜਿਹਾ, ਤੇ ਇਹਦੇ ਵਿੱਚ ਦੋ ਚਮਚ ਘੀ ਪਾ ਕੇ ਇਹਨੂੰ ਅਸੀਂ ਰਿੰਨ ਲੈਣਾ ਬਹੁਤ ਵਧੀਆ। ਵਿਸਲ ਆ ਗਈ ਏ ਤੇ ਅਸੀਂ ਇਹਨੂੰ ਗੈਸ ਨੂੰ ਆਹਿਸਤਾ ਕਰਕੇ ਹੁਣ ਡੇਢ ਘੰਟਾ ਅਸੀਂ ਭੁੱਲ ਜਾਵਾਂਗੇ ਕਿ ਅਸੀਂ ਰੱਖੀ ਹੋਈ ਏ dal। ਵਾਰੀ ਅਸੀਂ ਪਾਣੀ ਘੱਟ ਪਾਇਆ ਸੀ ਤੇ dal ਨੂੰ ਖੋਲ੍ਹ ਕੇ ਵੇਖ ਲਈਏ। ਦੇਖੋ ਜੀ, dal 'ਚ ਦੇਖੋ ਪਾਣੀ ਘੱਟ ਹੈ, ਪਰ dal ਨਾ ਇੱਦਾਂ ਪਕਾਈਏ ਨਾ ਜੇਕਰ ਆਪਾਂ, ਤੇ ਫਿਰ ਰਿੱਝ ਬਹੁਤ ਸੋਹਣੀ ਜਾਂਦੀ ਹੈ, ਇਹ ਗਲ ਬੜੀ ਅੱਛੀ ਜਾਂਦੀ ਹੈ। ਜੇ ਪਾਣੀ ਜ਼ਿਆਦਾ ਪਾ ਦਿਓ ਤਾਂ ਫਿਰ ਛਰਬਲ ਛਰਬਲ ਹੋ ਜਾਂਦੀ। ਪਾਣੀ ਤਾਂ ਅਸੀਂ ਪਾਵਾਂਗੇ, ਹੁਣ ਪਾਣੀ ਉਬਾਲ ਕੇ ਪਾਵਾਂਗੇ, ਪੂਰੀ ਤਾਂ ਕਰਨੀ ਹੈ ਨਾ ਇਹਨੂੰ, ਪੂਰਾ ਅਸੀਂ ਉਹ ਰੱਖਣਾ ਹੈ। ਤੇ ਹੁਣ ਅਸੀਂ ਪਾ ਕੇ ਵਿਸਲ ਨਹੀਂ ਮਾਰਾਂਗੇ, ਇੱਦਾਂ ਹੀ ਖੁੱਲ੍ਹੀ ਜਿਹੜੀ ਹੈ ਉਹ ਹੀ ਥੋੜ੍ਹੀ ਦੇਰ ਪਕਾਵਾਂਗੇ। ਇਹ ਜੀ ਹੁਣ ਅਸੀਂ ਪਾਣੀ ਜਿਹੜਾ ਵੇ ਨਾ ਇਹਦੇ 'ਚ ਹੁਣ ਗਰਮ ਕਰਕੇ ਪਾਵਾਂਗੇ। dal 'ਚ ਕਦੇ ਵੀ ਠੰਡਾ ਪਾਣੀ ਨਾ ਪਾਓ, ਕਿਉਂਕਿ ਆਪਾਂ ਉਬਾਲੀ ਹੋਈ dal ਹੁੰਦੀ ਹੈ, ਤਾਂ ਇਹਦੇ ਠੰਡਾ ਪਾਣੀ ਪਾਵਾਂਗੇ ਤਾਂ ਫਿਰ ਇਹਦਾ ਸਵਾਦ ਜਿਹੜਾ ਉਹ ਬਦਲ ਜਾਂਦਾ। ਅਸੀਂ ਕੋਈ ਤੜਕਾ ਨਹੀਂ ਲਗਾਇਆ, ਕੋਈ ਇਹਨੂੰ ਲਾਉਣ ਦੀ ਲੋੜ ਵੀ ਨਹੀਂ ਹੈ, ਪਰ ਮੈਂ ਥੋੜ੍ਹੀ ਜਿਹੀ ਲਾਲ ਮਿਰਚਾਂ ਪਾਉਣਾ ਚਾਹੁੰਦੀ ਹਾਂ, ਇਸ ਕਰਕੇ ਇਹਨੂੰ ਇੱਕ ਤੜਕਾ ਦੇ ਦਿਆਂਗੀ। ਤੇ ਹੁਣ ਅਸੀਂ ਇਹਨੂੰ ਕੁਛ ਦੇਰ ਵਾਸਤੇ ਖੁੱਲ੍ਹੀ ਰਿੰਨਾਂਗੇ, ਵਿਸਲ ਨਹੀਂ ਵਜਾਵਾਂਗੇ, ਤੇ dal ਹੋ ਗਈ ਸਾਡੀ ਤਿਆਰ। dal ਸਾਡੀ ਹੋ ਗਈ ਤਿਆਰ। ਇਹ ਜੀ ਇੱਕ ਚਮਚਾ ਜਿਹੜਾ ਅਸੀਂ ਘੀ ਦਾ ਹੋਰ ਪਾਇਆ। dal ਜਿਹੜੀ ਇਹ ਹੁੰਦੀ ਇਹਦੇ ਵਿੱਚ ਤਾਂ ਭਾਵੇਂ ਘੀ ਜਿੰਨਾ ਮਰਜ਼ੀ ਪਾਈ ਜਾਈਏ, ਪਰ ਅਸੀਂ ਦੂਜੀ ਬਣਾਈ ਹੈ ਬਿਨਾਂ ਤੜਕੇ ਵਾਲੀ, ਤੇ ਇਹਦੇ ਵਿੱਚ ਜ਼ਿਆਦਾ ਘੀ ਪਾਉਣ ਦੀ ਲੋੜ ਨਹੀਂ ਹੈਗੀ। ਤੇ ਅਸੀਂ ਇਹਦੇ ਵਿੱਚ ਦੇਣਾ ਮਿਰਚਾਂ ਦਾ ਤੇ ਹਰੇ ਧਨੀਏ ਦਾ ਤੜਕਾ। dal ਹੈ ਕਟੋਰੀ ਵੱਡੀ ਭਰੀ ਹੋਈ, ਲੇਕਿਨ ਮਿਰਚਾਂ ਦਾ ਤੜਕਾ ਦੇਣ ਵਾਸਤੇ ਕਦੀ ਵੀ ਜਿਹੜਾ ਘੀ ਹੈ ਨਾ ਉਹਨੂੰ ਬਹੁਤ ਤੇਜ਼ ਗਰਮ ਨਹੀਂ ਕਰਨਾ, ਥੋੜ੍ਹਾ ਗਰਮ ਕਰਾਂਗੇ ਤੇ ਵਧੀਆ ਤੜਕਾ ਲੱਗੇਗਾ, ਨਹੀਂ ਤਾਂ ਮਿਰਚਾਂ ਜਿਹੜੀਆਂ ਨੇ ਉਹ ਸੜ ਜਾਂਦੀਆਂ ਨੇ। ਅਸੀਂ ਇਹਦੇ ਵਿੱਚ ਪਾ ਦਿੰਦੇ ਹਾਂ ਸ਼ੂ ਸ਼ੂ ਕਰਕੇ ਮਿਰਚ ਜਿਹੜੀ ਹੈ ਉਹ ਬਹੁਤ ਅੱਛੀ ਵਾਲੀ ਜਿਹੜੀ ਭੁੰਨੀ ਜਾਂਦੀ ਹੈ। ਮਿਰਚ ਜਿੰਨੀ ਮਰਜ਼ੀ ਖਾ ਲਓ, ਲੇਕਿਨ ਖਾਓ ਘੀ ਦੇ ਨਾਲ, ਤੇ ਬਹੁਤ ਵਧੀਆ ਲੱਗਦੀ ਹੈ। ਤੇ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਨਾਲ ਹੀ ਇਹਦੇ ਥੋੜ੍ਹਾ ਜਿਹਾ ਹੋਰ, ਮੈਂ ਇੱਕ ਵਾਰੀ ਬੰਦ ਕਰ ਦਿੱਤਾ ਹੋ ਜੇ, ਤੇ ਅਸੀਂ ਨਾਲ ਹੀ ਪਾ ਦੇਣਾ ਹੁਣ ਇਹ ਧਨੀਆ। ਹੋਰ ਅਸੀਂ ਸਾਰਾ ਕੁਝ ਵਿੱਚ ਪਾਤਾ ਹੋਇਆ ਵੇ।
ਤੁਸੀਂ ਚਾਹੋ ਤਾਂ ਥੋੜ੍ਹਾ ਜਿਹਾ ਗਰਮ ਮਸਾਲਾ ਪਾ ਸਕਦੇ ਹੋ, ਵੈਸੇ ਗਰਮ ਮਸਾਲਾ ਇਹਦੇ ਵਿੱਚ ਲੋੜ ਨਹੀਂ ਹੁੰਦੀ। ਇੰਨਾ ਕੁ ਅਸੀਂ ਚਲੋ ਫਾਰ ਟੇਸਟ ਸੇਕ ਪਾ ਦਿੰਦੇ ਹਾਂ ਤੇ ਇਹ ਜੀ ਤੜਕਾ ਅਸੀਂ ਪਾ ਦਿੰਦੇ ਹਾਂ dal ਦੇ ਵਿੱਚ। ਇਹ ਤੜਕਾ ਗਿਆ dal ਦੇ ਅੰਦਰ। ਤੇ ਇਹਨੂੰ ਜੀ ਇੱਕ ਹੋਰ ਗੱਲ ਦਾ ਖਿਆਲ ਰੱਖੋ ਵੀ ਜੇ ਤੁਸੀਂ ਚਾਵਲਾਂ ਨਾਲ ਖਾਣੀ ਹੈ ਤਾਂ ਫਿਰ ਬੇਸ਼ੱਕ ਇਸ ਤੋਂ ਹੋਰ ਵੀ ਪਤਲੀ ਕੀਤਾ ਜਾ ਸਕਦਾ, ਤੇ ਨਹੀਂ ਤਾਂ ਇੰਨੀ ਕੁ ਹੀ ਸੰਘਣੀ ਤੁਹਾਡੇ ਮੱਕੀ ਦੀ ਰੋਟੀ, ਕਣਕ ਦੀ ਰੋਟੀ, ਪਰਾਂਠਾ, ਲੱਛਾ, ਜੋ ਮਰਜ਼ੀ ਇਹਦੇ ਨਾਲ ਖਾਓ ਤੇ dal ਦਾ ਸਵਾਦ ਦਾ ਆਨੰਦ ਮਾਣੋ। ਤੇ ਦੇਖਣ ਵਾਸਤੇ ਬਹੁਤ ਸਾਰਾ ਸ਼ੁਕਰੀਆ।